ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਕੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਕੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਕੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰੈ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ।
ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰਿਅ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਨ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਉ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰਿਅ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਲੈ ਪੱਖਾ ਪ੍ਰਿਉ ਚਲੋ ਭਾਏ, ਭਾਗ ਗਏ ਪੰਚ ਦੂਤ ਲਾਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਪਾਨੀ ਘੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।